ਸ਼ਨੀਵਾਰ ਰਾਤ ਨੂੰ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ ਜੋ ਦ੍ਰਿਸ਼ ਦੇਖਿਆ ਗਿਆ, ਉਹ ਹੈਰਾਨ ਕਰਨ ਵਾਲਾ ਸੀ। ਹਜ਼ਾਰਾਂ ਦੀ ਭੀੜ ਸੀ, ਪਲੇਟਫਾਰਮ ਤੇ ਇੱਕ ਇੰਚ ਵੀ ਹਿੱਲਣ ਲਈ ਥਾਂ ਨਹੀਂ ਸੀ ਅਤੇ ਅਚਾਨਕ ਭਗਦੜ ਮਚ ਗਈ ਅਤੇ ਕੁਝ ਹੀ ਮਿੰਟਾਂ ਵਿੱਚ ਇਸ ਭਗਦੜ ਨੇ ਭਿਆਨਕ ਰੂਪ ਲੈ ਲਿਆ। ਚੀਕਾਂ ਦੇ ਵਿਚਕਾਰ ਅਠਾਰਾਂ ਲੋਕਾਂ ਦੀ ਜਾਨ ਚਲੀ ਗਈ। ਹੁਣ ਸਵਾਲ ਇਹ ਨਹੀਂ ਹੈ ਕਿ ਹਾਦਸਾ ਕਿਵੇਂ ਹੋਇਆ, ਸਗੋਂ ਇਹ ਹੈ ਕਿ ਹਾਲਾਤ ਇਸ ਤਰ੍ਹਾਂ ਕਿਉਂ ਪੈਦਾ ਹੋਏ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਆਖਰਕਾਰ ਹੋਇਆ ਕੀ ਸੀ। ਸ਼ਨੀਵਾਰ ਸ਼ਾਮ ਚਾਰ ਵਜੇ ਤੋਂ ਹੀ ਸਟੇਸ਼ਨ ਤੇ ਮਹਾਕੁੰਭ ਜਾਣ ਵਾਲੇ ਲੋਕਾਂ ਦੀ ਭੀੜ ਇਕੱਠੀ ਹੋਣ ਲੱਗ ਪਈ। ਪਲੇਟਫਾਰਮ ਨੰਬਰ ਤੇਰਾਂ ਤੇ ਚੌਦਾਂ ਤੋਂ ਵੱਡੀ ਗਿਣਤੀ ਵਿੱਚ ਯਾਤਰੀ ਇਕੱਠੇ ਹੋ ਗਏ। ਕੁਝ ਦਰਭੰਗਾ ਜਾਣ ਵਾਲੇ ਸੁਤੰਤਰ ਸੈਨਾਨੀ ਐਕਸਪ੍ਰੈਸ ਲਈ ਆਏ ਸਨ, ਜਦੋਂ ਕਿ ਕੁਝ ਪ੍ਰਯਾਗਰਾਜ ਜਾਣ ਦੀ ਉਡੀਕ ਕਰ ਰਹੇ ਸਨ। ਲੋਕ ਬੇਸਬਰੀ ਨਾਲ ਖੜੇ ਸਨ। ਟਿਕਟ ਖਿੜਕੀਆਂ ਤੇ ਲੰਬੀਆਂ ਕਤਾਰਾਂ ਸਨ। ਸਿਰਫ ਇੱਕ ਘੰਟੇ ਵਿੱਚ ਪੰਦਰਾਂ ਸੌ ਜਨਰਲ ਟਿਕਟਾਂ ਵਿਕ ਗਈਆਂ ਸਨ। ਸਟੇਸ਼ਨ ਤੇ ਉਡੀਕ ਕਰ ਰਹੇ ਯਾਤਰੀਆਂ ਨੂੰ ਇਹ ਨਹੀਂ ਪਤਾ ਸੀ ਕਿ ਅਗਲੇ ਕੁਝ ਹੀ ਪਲਾਂ ਵਿੱਚ ਸਥਿਤੀ ਕਾਬੂ ਤੋਂ ਬਾਹਰ ਹੋ ਜਾਵੇਗੀ। ਹੁਣ ਦੱਸਦੇ ਹਾਂ ਇਸ ਤੋਂ ਬਾਅਦ ਅੱਗੇ ਕੀ ਹੁੰਦਾ ਹੈ। ਰਾਤ ਨੌ ਵੱਜ ਕੇ ਛੱਬੀ ਮਿੰਟ ਅਚਾਨਕ ਇੱਕ ਘੋਸ਼ਣਾ ਹੁੰਦੀ ਹੈ ਕਿ ਪ੍ਰਯਾਗਰਾਜ ਤੋਂ ਪਲੇਟਫਾਰਮ ਨੰਬਰ ਸੋਲਾਂ ਤੇ ਇੱਕ ਵਿਸ਼ੇਸ਼ ਰੇਲ ਗੱਡੀ ਆ ਰਹੀ ਹੈ। ਬਸ ਇੰਨੀ ਹੀ ਘੋਸ਼ਣਾ ਸੀ ਅਤੇ ਹਜ਼ਾਰਾਂ ਲੋਕ ਪਲੇਟਫਾਰਮ ਨੰਬਰ ਚੌਦਾਂ ਤੋਂ ਪਲੇਟਫਾਰਮ ਸੋਲਾਂ ਵੱਲ ਭੱਜੇ। ਹਰ ਕੋਈ ਜਲਦੀ ਤੋਂ ਜਲਦੀ ਉੱਥੇ ਪਹੁੰਚਣਾ ਚਾਹੁੰਦਾ ਸੀ, ਪਰ ਸਮੱਸਿਆ ਇਹ ਸੀ ਕਿ ਪਲੇਟਫਾਰਮ ਸੋਲਾਂ ਤੱਕ ਜਾਣ ਵਾਲਾ ਰਸਤਾ ਇੱਕ ਫੁੱਟ ਓਵਰ ਬ੍ਰਿਜ ਰਾਹੀਂ ਸੀ ਅਤੇ ਪੁਲ ਪਹਿਲਾਂ ਹੀ ਯਾਤਰੀਆਂ ਨਾਲ ਭਰਿਆ ਹੋਇਆ ਸੀ। ਭੀੜ ਵੱਧਦੀ ਗਈ, ਧੱਕਾ ਮੁੱਕੀ ਹੋਈ ਅਤੇ ਕੁਝ ਲੋਕ ਉੱਥੇ ਹੀ ਦਬ ਗਏ। ਚਾਰੇ ਪਾਸੇ ਹਫੜਾ ਦਫੜੀ ਸੀ, ਚੀਕ ਚਿਹਾੜਾ, ਭੱਜਦੇ ਲੋਕ, ਖਿੰਡਿਆ ਹੋਇਆ ਸਮਾਨ, ਇੱਕ ਭਿਆਨਕ ਦ੍ਰਿਸ਼ ਜਿਸ ਨੇ ਸਾਰਿਆਂ ਦੇ ਰੌਂਗਟੇ ਖੜੇ ਕਰ ਦਿੱਤੇ। ਜਿਹੜੇ ਲੋਕ ਫੁੱਟ ਓਵਰ ਬ੍ਰਿਜ ਤੇ ਸਨ, ਉਹਨਾਂ ਨੂੰ ਸਭ ਤੋਂ ਵੱਧ ਸੱਟਾਂ ਲੱਗੀਆਂ। ਇਸ ਅਚਾਨਕ ਆਈ ਭੀੜ ਨੇ ਕਿਸੇ ਨੂੰ ਵੀ ਸੰਭਲਣ ਦਾ ਮੌਕਾ ਨਹੀਂ ਦਿੱਤਾ। ਕਿਸੇ ਦੇ ਬੱਚੇ ਦਾ ਹੱਥ ਛੁੱਟ ਗਿਆ, ਕੋਈ ਕਿਸੇ ਹੋਰ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੋਏ ਡਿੱਗ ਪਿਆ। ਕੁਝ ਹੀ ਮਿੰਟਾਂ ਵਿੱਚ ਅਠਾਰਾਂ ਜਾਨਾਂ ਚਲੀਆਂ ਗਈਆਂ। ਕਈ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਇਸ ਹਾਦਸੇ ਤੋਂ ਬਾਅਦ ਰੇਲਵੇ ਨੇ ਉੱਚ ਪੱਧਰੀ ਜਾਂਚ ਦੇ ਹੁਕਮ ਦਿੱਤੇ ਨੇ, ਪਰ ਸਵਾਲ ਇਹ ਨਹੀਂ ਹੈ ਕਿ ਜਾਂਚ ਕੀ ਪ੍ਰਗਟ ਕਰੇਗੀ, ਸਵਾਲ ਇਹ ਹੈ ਕਿ ਅਜਿਹੇ ਹਾਦਸਿਆਂ ਨੂੰ ਰੋਕਿਆ ਜਾ ਸਕਦਾ ਸੀ। ਤਿਉਹਾਰਾਂ ਤੇ ਕੁੰਭ ਦੌਰਾਨ ਸਟੇਸ਼ਨਾਂ ਤੇ ਭੀੜ ਵਧਣਾ ਲਾਜ਼ਮੀ ਹੈ। ਲੋਕਾਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਭੀੜ ਭੜੱਕੇ ਵਾਲੇ ਇਲਾਕਿਆਂ ਵਿੱਚ ਸੁਰੱਖਿਅਤ ਢੰਗ ਨਾਲ ਰਹਿਣ ਦੀ ਆਦਤ ਅਪਣਾਉਣ। ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ ਜੋ ਹੋਇਆ, ਉਹ ਇੱਕ ਚੇਤਾਵਨੀ ਹੈ, ਇੱਕ ਸਬਕ ਹੈ ਕਿ ਜਦੋਂ ਵੱਡੀ ਭੀੜ ਹੁੰਦੀ ਹੈ ਤਾਂ ਚੌਕਸੀ ਸਭ ਤੋਂ ਵੱਡੀ ਸੁਰੱਖਿਆ ਹੁੰਦੀ ਹੈ। ਭਗਦੜ ਕਿਸੇ ਲਈ ਵੀ ਘਾਤਕ ਸਾਬਤ ਹੋ ਸਕਦੀ ਹੈ, ਪਰ ਕੀ ਅਸੀਂ ਇਹ ਸਬਕ ਅਪਣਾਵਾਂਗੇ ਜਾਂ ਅਗਲੀ ਭੀੜ ਵਿੱਚ ਵੀ ਅਜਿਹਾ ਹੀ ਦ੍ਰਿਸ਼ ਦੇਖਾਂਗੇ?